ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਤਰੀਕ ਹੈਗੀ 18 ਤੇ ਅੱਜ ਆਪਾਂ ਇੱਕ ਨਵੇਂ ਸਫ਼ਰ ਤੇ ਨਿਕਲਣ ਲੱਗੇ ਹਾਂ। ਗਾਂਹ ਜਾ ਕੇ ਦੱਸਦੇ ਹਾਂ ਤੁਹਾਨੂੰ ਜਾਣਾ ਕਿੱਥੇ ਆ। ਫਿਲਹਾਲ ਮੈਂ ਮਾਛੀਵਾੜੇ ਖੜਾ ਹਾਂ ਤੇ ਲੁਧਿਆਣੇ ਵਾਲੀ ਬੱਸ ਦੀ ਵੇਟ ਕਰ ਰਹੇ ਹਾਂ। ਜੁੜੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਹਾਂਜੀ, ਕੀ ਹਾਲ ਨੇ? ਰਾਤ ਜਿਹੜੀ ਆ ਵੀਡੀਓ ਕੰਟੀਨਿਊ ਨਹੀਂ ਕਰ ਸਕੇ। ਰਾਤ ਮੈਂ ਤਕਰੀਬਨ 3:40 ਕੁ ਤੇ ਪਹੁੰਚਿਆ ਸੀਗਾ ਸੁਜਾਨਪੁਰ ਬੱਸ ਸਟੈਂਡ ਤੇ, ਤੇ ਉਹ ਤੋਂ ਬਾਅਦ ਮੈਨੂੰ ਸੋਨੂ ਭਈਆ ਲੈ ਗਏ ਸੀਗੇ ਘਰ ਆਪਣੇ। ਤੇ ਫਿਲਹਾਲ ਮੈਂ ਉਹ ਪਿੱਛੇ ਜਿਹੜਾ ਘਰ ਦੇਖਦਾ ਪਿਆ, ਸੋਨੂ ਭਈਆ ਉਹਨਾਂ ਦਾ ਹੀ ਘਰ ਆ। ਤੇ ਨਾਸ਼ਤਾ ਨੁਸ਼ਤਾ ਕਰ ਲਿਆ ਆ, ਨਹਾ ਧੋ ਕੇ ਨਾਸ਼ਤਾ ਵਗੈਰਾ ਕਰਕੇ ਤੇ ਹੁਣ ਥੋੜਾ ਪਹਾੜੀਆਂ ਵੱਲ ਨੂੰ ਥੋੜੀ ਜਿਹੀ ਸੈਰ ਸੂਰ ਕਰਨ ਨਿਕਲੇ ਆ ਤੇ 1 ਵਜੇ ਜਾਣਾ ਹੈ ਆਪਾਂ ਕੰਮ ਤੇ। ਰਾਤ ਜਿਹੜੀ ਵੀਡੀਓ ਆ ਬੱਸ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਹੋ ਗਈ, ਇਸ ਕਰਕੇ ਕੰਟੀਨਿਊ ਨਹੀਂ ਕਰ ਸਕੇ ਤੇ ਹੁਣ ਵੀਡੀਓ ਬਣਾ ਰਿਹਾ ਵਾਂ। ਬਹੁਤ ਸੋਹਣਾ ਵਿਊ ਆ, ਦੇਖੋ ਬੈਕ ਸਾਈਡ, ਜੇ ਨਹੀਂ ਤਾਂ ਇੱਕ ਮਿੰਟ ਮੈਂ ਦਿਖਾਉਣਾ। ਦੇਖੋ, ਬਹੁਤ ਸੋਹਣਾ ਵਿਊ ਆ ਤੇ ਮਨ ਖੁਸ਼ ਹੋ ਗਿਆ। ਸਾਰੀ ਥਕਾਵਟ ਉਤਰ ਗਈ ਬੱਸ ਦੀ। ਹੁਣ ਜ਼ਿਆਦਾਤਰ ਆਪਣੇ ਡੇਰੇ ਹਿਮਾਚਲ 'ਚ ਹੀ ਰਹਿਣਗੇ ਤੇ ਸ਼ਾਇਦ ਪੂਰੀ ਗਰਮੀ ਆਪਾਂ ਹਿਮਾਚਲ ਦੇ ਵਿੱਚ ਹੀ ਰਹੀਏ। ਉਹ ਤੋਂ ਬਾਅਦ ਦੇਖਾਂਗੇ ਅੱਗੇ ਦਾ ਕਿਵੇਂ ਬਣੂਗਾ ਪਲਾਨ। ਫਿਲਹਾਲ ਹਜੇ 4-5 ਦਿਨ ਕਾਂਗੜੇ ਜ਼ਿਲ੍ਹੇ ਦੇ ਵਿੱਚ ਹੀ ਆ ਤੇ ਗਾਹਾਂ ਜਿਵੇਂ ਵਾਹਿਗੁਰੂ ਨੇ ਚਾਹਿਆ ਫਿਰ ਉੱਦਾਂ ਹੀ ਰਹੂਗਾ। ਫਿਲਹਾਲ ਘਰ ਜਾਣ ਦਾ ਹਜੇ ਕੋਈ ਪ੍ਰੋਗਰਾਮ ਨਹੀਂ ਹੈਗਾ ਤੇ ਇੱਥੇ ਹੀ ਡੇਰੇ ਆ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਆਉਂਦੀਆਂ ਰਹਿਣਗੀਆਂ ਤੇ ਤੁਹਾਨੂੰ ਨੋਟੀਫਾਈ ਕਰਦੇ ਰਹਾਂਗੇ ਅੱਗੇ ਕੀ ਪਲਾਨ ਨੇ। ਠੀਕ ਆ ਜੀ, ਧੰਨਵਾਦ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚੈਨਲ ਦੀ ਰੀਚ ਬਹੁਤ ਘੱਟ ਰਹੀ ਆ। ਫ੍ਰੀ ਆ ਬਿਲਕੁਲ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਆਪਣੇ ਚੈਨਲ ਦੀ ਰੀਚ ਵਧ ਜਾਂਦੀ ਆ। ਧੰਨਵਾਦ, ਵੀਡੀਓ ਨਾਲ ਬਣੇ ਰਹੋ।